ਪਸ਼ੂ ਦਾ ਅਸੀਂ ਕੀ ਦੇਖਣਾ ਹੁੰਦਾ ਅਗਲੇ ਦਸ ਗਿਆਰਾਂ ਦਿਨ ਸੂਣ ਤੋਂ ਬਾਅਦ ਵੀ ਉਹਨੂੰ ਬੁਖਾਰ ਤਾਂ ਨਹੀਂ ਹੋ ਰਿਹਾ। ਜੇ ਬੁਖਾਰ ਹੋ ਰਿਹਾ ਤਾਂ ਤੁਰੰਤ ਸੀਬੀਸੀ ਟੈਸਟ ਕਰਾਓ। ਜੇ ਤੁਸੀਂ ਸੀਬੀਸੀ ਟੈਸਟ ਨਹੀਂ ਕਰਾਉਂਦੇ, ਤੁਸੀਂ ਸਭ ਕੁਝ ਤੁੱਕੇ ਨਾਲ ਕਰ ਰਹੇ ਹੋ। ਭਾਵੇਂ ਤੁਸੀਂ ਛੋਟੇ ਪਸ਼ੂ ਪਾਲਕ ਹੋ, ਭਾਵੇਂ ਵੱਡੇ ਹੋ, ਕੋਈ ਫਰਕ ਨਹੀਂ ਪੈਂਦਾ ਹੈਗਾ। ਤੀਜੀ ਗੱਲ, ਜੇ ਟੈਂਪਰੇਚਰ ਡਾਊਨ ਹੋ ਰਿਹਾ ਤਾਂ ਇਹ ਬਹੁਤ ਵੱਡੀ ਖਤਰੇ ਦੀ ਘੰਟੀ ਹੈ। ਇਹਦਾ ਮਤਲਬ ਕੀ ਹੈ ਵੀ ਉੱਥੇ ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ ਤੇ ਊਰਜਾ ਦੀ ਬਹੁਤ ਜ਼ਿਆਦਾ ਘਾਟ ਹੈ। ਉਹਦਾ ਹੱਲ ਕੀ ਹੈ? ਕੋਈ ਮਿਨਰਲ ਮਿਕਸਚਰ ਉਹਦਾ ਹੱਲ ਨਹੀਂ ਹੈਗਾ। ਹੁਣ ਮਿਨਰਲ ਮਿਕਸਚਰ ਵਾਲਾ ਸਮਾਂ ਲੰਘ ਗਿਆ, ਮੈਂ ਬਹੁਤ ਦੇਰ ਤੋਂ ਇਹਦੇ ਬਾਰੇ ਬਹੁਤ ਜ਼ੋਰ ਦੇ ਕੇ ਕਹਿ ਰਿਹਾ। ਵਧੀਆ ਕੁਆਲਿਟੀ ਦਾ ਡੇਅਰੀ ਪ੍ਰੀਮਿਕਸ ਜਿਹੜਾ ਹੈਗਾ, ਬਹੁਤ ਸਾਰੀਆਂ ਕੰਪਨੀਆਂ ਤੇ ਕੰਮ ਕਰ ਰਹੀਆਂ, ਜਿਹੜਾ ਤੁਹਾਡੇ ਲਾਗੇ ਮਿਲਦਾ ਉਹ ਲਓ। ਦੋ ਸੌ ਤਿੰਨ ਸੌ ਗ੍ਰਾਮ ਤੱਕ ਪਹਿਲੇ ਦਿਨ ਤੋਂ ਹੀ ਸ਼ੁਰੂ ਕਰ ਦਿਓ। ਔਰ ਜੇ ਤੁਹਾਡੇ ਕੋਲੇ ਵਧੀਆ ਗਾਂ ਜਾਂ ਵਧੀਆ ਮੱਝ ਹੈ, ਮੰਨ ਲਓ ਪੰਦਰਾਂ ਵੀਹ ਲੀਟਰ ਵਾਲੀ ਮੱਝ ਹੈ ਜਾਂ ਤੀਹ ਪੈਂਤੀ ਚਾਲੀ ਲੀਟਰ ਵਾਲੀ ਗਾਂ ਹੈ, ਜਿਹਨੇ ਇਸ ਇੰਨੇ ਦੁੱਧ ਤੇ ਜਾਣਾ।